ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਰ ਕੇ ਬੁਟੀਕ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਤੇ ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਜੀ। ਕੁਝ ਕੁ ਸੂਟ ਵਰਕ ਰਹਿਣਗੇ, ਕੁਝ ਕੁ ਪ੍ਰਿੰਟ ਸੂਟ ਰਹਿਣਗੇ। ਤੇ ਜਿਹੜੇ ਵੀ ਮੇਰੀਆਂ ਭੈਣਾਂ ਨੇ ਸੂਟ ਰੈਡੀ ਕਰਵਾਉਣੇ ਨੇ ਜੀ, ਤੁਸੀਂ ਜਲਦੀ ਜਲਦੀ ਆਪਣੇ ਆਰਡਰ ਬੁੱਕ ਕਰ ਲਿਆ ਕਰੋ। ਥੋੜਾ ਜਿਹਾ ਪਤਾ ਕੀ ਹੈ, ਕੰਮ ਜ਼ਿਆਦਾ ਹੋਇਆ ਪਿਆ ਜੀ, ਕਾਰੀਗਰਾਂ ਤੋਂ ਵੀ ਟਾਈਮ ਤੇ ਤਿਆਰ ਨਹੀਂ ਹੋ ਰਿਹਾ, ਇਸ ਕਰਕੇ ਤੇ ਪਲੀਜ਼ ਰਿਕਵੈਸਟ ਹੈ। ਆਪਣਾ ਦੂਸਰਾ ਚੈਨਲ ਹੈਗਾ ਜੀ ਰਾਜਵਿੰਦਰ ਬਲੌਗ ਜੀ, ਤੇ ਆਪਾਂ ਡੇਲੀ ਬਲੌਗ ਦੀ ਵੀਡੀਓ ਅਪਲੋਡ ਕਰਦੇ ਹਾਂ ਸ਼ਾਮ ਨੂੰ, ਤੇ ਆਰ ਕੇ ਬੁਟੀਕ ਤੇ ਆਪਾਂ ਸੂਟਾਂ ਦੀ ਵੀਡੀਓ ਅੱਗੇ ਸਵੇਰੇ ਅਪਲੋਡ ਕਰਦੇ ਤੀ। ਹੁਣ ਥੋੜਾ ਜਿਹਾ ਮਿਸਤਰੀ ਲੱਗਿਆ ਹੋਇਆ ਕਰਕੇ ਆਪਾਂ ਲੇਟ ਹੋ ਜਾਂਦੇ ਹਾਂ ਜੀ। ਮੈਥੋਂ ਇੱਕ ਦਿਨ ਵੀ ਮੈਂ ਮਸਾਂ ਇੱਕ ਦਿਨ ਛੱਡ ਕੇ ਵੀਡੀਓ ਪੈਂਦੀ ਹੈ, ਤੇ ਜਦੋਂ ਆਪਣਾ ਮਿਸਤਰੀਆਂ ਦਾ ਕੰਮ ਨਿਬੜ ਗਿਆ ਜੀ, ਆਪਾਂ ਡੇਲੀ ਵੀਡੀਓ ਪਾਇਆ ਕਰਾਂਗੇ। ਤੇ ਚਲੋ ਜੀ, ਮੈਂ ਰਾਤ ਵਾਲੀ ਵੀਡੀਓ ਦੇ ਵਿੱਚ ਦਿਖਾਇਆ ਸੀ ਜੀ ਜਿਹੜੇ ਨਵੇਂ ਕਲਰ ਆ ਗਏ ਪਸ਼ਮੀਨੇ ਦੇ ਤਿੰਨ। ਬਸ ਆਪਣੇ ਕੋਲੇ ਲਾਸਟ ਸਟਾਕ ਹੀ ਹੈ ਜੀ, ਹੋਰ ਆਪਾਂ ਸਿਲਕ ਪਸ਼ਮੀਨਾ ਨਹੀਂ ਲਿਆਵਾਂਗੇ ਕਿਉਂ ਹੁਣ ਮੌਸਮ ਚੇਂਜ ਹੋ ਗਿਆ ਜੀ। ਇਹਨਾਂ ਦੇ ਵਿੱਚੋਂ ਤੁਸੀਂ ਜੋ ਵੀ ਕਲਰ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਆਪਣੇ ਸੂਟ ਬੁੱਕ ਕਰ ਸਕਦੇ ਹੋ। ਚਲੋ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਚਲੋ ਜੀ, ਸਾਰਿਆਂ ਤੋਂ ਪਹਿਲਾਂ ਆਪਾਂ ਤੁਹਾਨੂੰ ਦਿਖਾਵਾਂਗੇ ਜੀ ਖੀਨ ਖਾਬ ਦਾ ਸੂਟ ਹੈ ਇਹ। ਇਹ ਤੇ ਆਪਾਂ ਨੇ ਕੱਟ ਵਰਕ ਕੀਤਾ ਹੋਇਆ। ਮੈਂ ਤੁਹਾਨੂੰ ਇਹਦੇ ਨਾਲ ਪਿੱਕ ਲਗਾ ਦੂੰਗੀ ਇੱਥੇ ਵੀ ਕਿਵੇਂ ਬਣੂਗਾ। ਇਹਦੇ ਬੈਕ ਫਰੰਟ ਦੋਨੋਂ ਸਾਈਡ ਤੇ ਆਪਾਂ ਨੇ ਕੱਟ ਵਰਕ ਕੀਤਾ ਜੀ। ਦੇਖੋ, ਇਸ ਤਰ੍ਹਾਂ ਸਟ੍ਰੇਟ ਰੱਖੀ ਹੈ ਜੀ ਆਪਾਂ ਨੇ ਸਲਵਾਰ। ਇਹਦੇ ਨਾਲ ਤੁਸੀਂ ਇਹ ਜਰੀ ਦੇ ਨਾਲ ਕੱਟ ਵਰਕ ਕੀਤਾ ਆਪਾਂ ਨੇ, ਦੇਖੋ ਇਸ ਤਰ੍ਹਾਂ, ਦੇਖੋ ਜੀ। ਤੇ ਇਹਦੇ ਨਾਲ ਤੁਸੀਂ ਇਹਦੇ ਬਾਂਹ ਤੇ ਵੀ ਤੁਹਾਨੂੰ ਕੱਟ ਵਰਕ ਮਿਲੇਗਾ। ਦੇਖੋ ਜੀ ਜੀ ਇਹ ਕੱਟ ਵਰਕ ਕੀਤਾ ਹੋਇਆ ਇਹਦੇ ਉੱਪਰ। ਤੇ ਇਹਦਾ ਨਾਲ ਸ਼ਰਟ ਦਾ ਇੱਕ ਪਾਸਾ ਇਹ ਆ ਗਿਆ ਜੀ, ਸ਼ਰਟ ਦਾ ਇੱਕ ਪੀਸ ਇਹ ਆ ਗਿਆ ਜੀ, ਇੱਕ ਪੀਸ ਇਹ ਆ ਗਿਆ। ਤੇ ਇੱਧਰ ਇਹਦੇ ਨਾਲ ਹੈਗੀ ਜੀ ਬਾਂਹ। ਇਹਦੇ ਨਾਲ ਆਪਾਂ ਨੇ ਪਲੇਨ ਇਹ ਖੀਨ ਖਾਬ ਦਾ ਸੂਟ ਹੈ। ਇਹਦੇ ਤੁਸੀਂ ਦੇਖੋ ਜੀ, ਮੈਂ ਤੁਹਾਨੂੰ ਚੰਗੀ ਤਰ੍ਹਾਂ ਦਿਖਾਉਂਗੀ, ਕੋਈ ਇਹਦੇ ਇੱਧਰਲੇ ਪਾਸੇ ਤੁਹਾਨੂੰ ਕੋਈ ਚੁਭਣ ਦੀ ਜਾਂ ਕੱਪੜਾ ਲੜਨ ਦੀ ਕੋਈ ਕੰਪਲੇਨ ਨਹੀਂ ਆਊਗੀ। ਬਾਕੀ ਤੁਹਾਨੂੰ ਪਤਾ ਵੀ ਫੁੱਲ ਵੈਲ ਹਨਾ, ਕਾਟਨ ਦਾ ਲਾਈਨਿੰਗ ਤਾਂ ਸੌਰਾ ਸਾਰਿਆਂ ਤੇ ਲੱਗਣੀ ਹੈ। ਦੇਖੋ ਜੀ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਇਹਦੇ ਵਿੱਚ ਇਹ ਥੋੜਾ ਲਾਈਟ ਕਲਰ ਹੈ, ਇਹਦੇ ਵਿੱਚ ਤੁਸੀਂ ਡਾਰਕ ਕਲਰ ਲੈਣੇ ਨੇ ਤਾਂ ਡਾਰਕ ਕਲਰ ਵੀ ਲੈ ਸਕਦੇ ਹੋ, ਮੈਂ ਵੀਡੀਓ ਦੇ ਵਿੱਚ ਦਿਖਾ ਦੂੰਗੀ। ਤੇ ਇਹਦੇ ਨਾਲ ਆਪਾਂ ਨੇ ਇਸ ਤਰ੍ਹਾਂ ਦੀ ਪਲੇਨ ਰੱਖੀ ਹੈ ਜੀ ਕਰੇਪ ਦੀ ਸਲਵਾਰ। ਸਲਵਾਰ ਤੇ ਤੁਹਾਨੂੰ ਇਸ ਤਰ੍ਹਾਂ ਦਾ ਵਰਕ ਮਿਲੇਗਾ ਜੀ, ਦੇਖੋ ਜੀ। ਤੇ ਜਦੋਂ ਤੁਸੀਂ ਨਾਪ ਸੈਂਡ ਕਰਦੇ ਹੁੰਦੇ ਹੋ ਜੀ ਸੂਟ ਦੇ ਵਿੱਚ, ਤੁਸੀਂ ਆਪਣਾ ਜਿਹੜਾ ਹੈ ਨਾ ਵੀ ਸਲਵਾਰ ਸਟ੍ਰੇਟ ਬਣਾਉਣੀ ਹੈ ਜਾਂ ਗੋਡਿਆਂ ਵਾਲੀ ਬਣਾਉਣੀ ਹੈ, ਉਹ ਨਾਪ ਦੇ ਵਿੱਚ ਜ਼ਰੂਰ ਲਿਖ ਦਿਆ ਕਰੋ, ਸਾਨੂੰ ਇੱਥੇ ਆ ਕੇ ਬਹੁਤ ਦਿੱਕਤ ਆਉਂਦੀ ਹੈ। ਦੇਖੋ ਜੀ, ਇਸ ਤਰ੍ਹਾਂ ਆਪਾਂ ਨੇ ਸਲਵਾਰ ਦੇ ਪੌਂਚੇ ਤੇ ਜਰੀ ਨਾਲ ਕੰਮ ਕੀਤਾ, ਉੱਪਰ ਬੂਟੀਆਂ ਬਣੀਆਂ ਹੋਈਆਂ ਨੇ। ਇਹਦੇ ਨਾਲ ਰੱਖਿਆ ਜੀ ਆਪਾਂ ਨੇ ਪਿਓਰ ਔਰਗੈਂਜਾ ਦਾ ਦੁਪੱਟਾ, ਬਿਲਕੁਲ ਲਾਈਟ weight। ਦੇਖੋ ਜੀ, ਸਾਰੇ ਦੁਪੱਟੇ ਨੂੰ ਆਪਾਂ ਨੇ ਜਿਹੜਾ ਹੈਗਾ ਜਰੀ ਦੇ ਨਾਲ ਸਾਰੇ ਦੁਪੱਟੇ ਤੇ ਕੱਟ ਵਰਕ ਕੀਤਾ ਹੋਇਆ ਜੀ। ਦੇਖੋ, ਬਿਲਕੁਲ ਪਿਓਰ ਫੁੱਲ ਪਿਓਰ ਔਰਗੈਂਜਾ ਦਾ ਦੁਪੱਟਾ ਹੈ ਜੀ ਇਹ। ਜੇ ਕੱਲਾ ਦੁਪੱਟਾ ਤੁਸੀਂ ਵਾਈਟ ਡਾਈ ਕਰਵਾਓਗੇ ਤੇ ਫਿਨਿਸ਼ਿੰਗ ਕਰਵਾਓਗੇ ਤਾਂ ਤੁਹਾਨੂੰ ਪਏਗਾ ਜੀ ਉਹ ਤੇਰਾਂ ਸੌ ਰੁਪਏ ਦੇ ਵਿੱਚ। ਤੇ ਇਹ ਜੇ ਤੁਸੀਂ ਕੱਟ ਵਰਕ ਕਰਵਾਓਗੇ ਤਾਂ ਤੁਹਾਨੂੰ ਕੱਟ ਵਰਕ ਦੇ ਹਿਸਾਬ ਨਾਲ ਜਿਹੜੇ ਰੇਟ ਹੈ। ਮੈਂ ਤੁਹਾਨੂੰ ਇਹ ਸੂਟ ਦਾ ਰੇਟ ਹੈ ਜਿਹੜਾ ਉੱਪਰ ਦੱਸ ਦੂੰਗੀ, ਵਿਦ ਦੁਪੱਟਾ ਦੱਸੂੰਗੀ। ਬਾਕੀ ਤੁਹਾਡੀ ਚੋਇਸ ਆ, ਜਿਵੇਂ ਜੇ ਤੁਸੀਂ ਦੁਪੱਟਾ ਐਡ ਨਹੀਂ ਕਰਾਓਗੇ ਤਾਂ ਤੁਹਾਡਾ ਤੇਰਾਂ ਸੌ ਰੁਪਏ ਇਹਦੇ ਵਿੱਚੋਂ ਕੱਟਿਆ ਜਾਊਗਾ ਜੀ। ਚਲੋ ਜੀ, ਇਹ ਮੈਂ ਤੁਹਾਨੂੰ ਇੱਕ ਖੀਨ ਖਾਬ ਦੇ ਵਿੱਚ ਹੋਰ ਕਲਰ ਦਿਖਾਉਣੀ ਆ। ਇਹਦੇ ਵਿੱਚ ਤੁਸੀਂ ਮੇਰੇ ਤੋਂ ਪਿੱਕਾ ਲੈ ਸਕਦੇ ਹੋ ਤੇ ਮੇਰੇ ਕੋਲੋਂ WhatsApp ਤੇ ਮੈਸੇਜ ਕਰਕੇ ਪੁੱਛ ਸਕਦੇ ਹੋ ਵੀ ਤੁਹਾਨੂੰ ਮਿਲ ਜੇਗਾ ਕਿ ਨਹੀਂ ਮਿਲੇਗਾ ਜੀ। ਇਹ ਹੈਗਾ ਜੀ ਮਹਿਰੂਨ ਕਲਰ ਦਾ, ਇਹ ਵੀ ਬਹੁਤ ਵਧੀਆ। ਇਹ ਬਰੀਕ ਪ੍ਰਿੰਟ ਦੇ ਨੇ, ਇਸ ਤੋਂ ਵੱਡੇ ਪ੍ਰਿੰਟ ਦੇ ਵੀ ਹੈਗੇ ਨੇ। ਦੇਖੋ ਜੀ, ਇਹਦੇ ਵੀ ਤੁਹਾਨੂੰ ਕੋਈ ਚੱਕਰ ਨਹੀਂ ਹੈਗਾ। ਦੇਖੋ ਪਿਆਰਾ ਕਿੰਨਾ ਵਧੀਆ ਜਿਹੜਾ ਹੈਗਾ, ਇਸ ਤਰ੍ਹਾਂ ਦਾ ਇਹਦਾ ਕਲਰ ਹੈ। ਦੇਖੋ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲਓ। ਮਹਿਰੂਨ ਕਲਰ ਹੈ ਇਹਦਾ ਤੇ ਇਹਦੇ ਨਾਲ ਗੋਲਡਨ ਦੇ ਵਿੱਚ ਜਿਹੜਾ ਹੈਗਾ ਜੀ ਪ੍ਰਿੰਟ ਬਣਿਆ ਹੋਇਆ। ਦੇਖੋ, ਇਸ ਤੋਂ ਬਾਅਦ ਵਾਲਾ ਆ ਗਿਆ ਜੀ, ਇਹ ਸਰਦਈ ਕਲਰ ਹੈ ਜੀ। ਇਹ ਆਪਣੇ ਦੋਨੋਂ ਸੂਟ ਬੁੱਕ ਨੇ ਜੀ। ਜੇ ਤੁਸੀਂ ਇਹਦੇ ਨਾਲ ਦੇ ਲੈਣੇ ਨੇ ਤਾਂ ਤੁਸੀਂ ਸਾਡੇ ਤੋਂ WhatsApp ਕਰ ਤੇ ਮੈਸੇਜ ਕਰਕੇ ਪੁੱਛ ਸਕਦੇ ਹੋ ਜੀ। ਦੇਖੋ, ਇਧਰੋਂ ਤੁਹਾਨੂੰ ਕੋਈ ਚਿੰਤਾ ਕਰਨ ਦੀ ਲੋੜ ਨਹੀਂ ਵੀ ਜਾਂ ਕੱਪੜਾ ਤੁਹਾਡੇ ਲੜੇਗਾ ਜਾਂ ਕੋਈ ਉਹ ਹੋਏਗਾ। ਦੇਖੋ ਜੀ, ਦੇਖੋ ਜੀ, ਇਸ ਤਰ੍ਹਾਂ ਇਹਦੇ ਉੱਪਰ ਤੁਸੀਂ ਇਹਦੇ ਨਾਲ ਪਲੇਨ ਸਲਵਾਰ ਵੀ ਰੱਖ ਸਕਦੇ ਹੋ ਕਰੇਪ ਦੀ। ਜੇ ਤੁਸੀਂ ਨੇ ਆਲ ਓਵਰ ਲੈਣਾ, ਇਹ ਕਸਟਮਰ ਦਾ ਆਪਣਾ ਆਲ ਓਵਰ ਰੱਖਿਆ ਹੋਇਆ ਜੀ। ਜੇ ਤੁਸੀਂ ਨੇ ਹਨਾ ਆਲ ਓਵਰ ਲੈਣਾ ਤਾਂ ਤੁਸੀਂ ਆਲ ਓਵਰ ਵੀ ਲੈ ਸਕਦੇ ਹੋ। ਜੇ ਤੁਸੀਂ ਨੇ ਇਹ ਮੈਚਿੰਗ ਲੈਣਾ ਤਾਂ ਤੁਸੀਂ ਮੈਚਿੰਗ ਵੀ ਲੈ ਸਕਦੇ ਹੋ। ਦੇਖੋ ਜੀ, ਇਹ ਹੋ ਗਿਆ। ਤੇ ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ ਆ, ਇਹ ਆਪਣਾ ਆਰਡਰ ਜਾਣਾ ਜੀ, ਕੱਲ੍ਹ ਨੂੰ ਪਾਰਸਲ ਕਰਨਾ ਇਹਨਾਂ ਦਾ। ਇਹ ਆਪਾਂ ਨੇ ਪਿਓਰ ਵਾਲੀ ਵੈਲਵਟ ਦੇ ਵਰਕ ਕੀਤਾ ਹੋਇਆ ਜੀ। ਖਲਾਰਾ ਪੈ ਗਿਆ, ਮੈਂ ਇਹ ਬਣਾ ਵਰਕ ਚੈੱਕ ਕਰਿਆ ਕਰਿਆ ਤੀ। ਇਹ ਖੁਦ ਜਿਹੜਾ ਮੇਰੇ ਡਿਜ਼ਾਈਨ ਬਣਿਆ ਹੋਇਆ ਹੈ ਨਾ ਸੈਂਟਰ ਪੈਨਲ ਵਾਲਾ ਗਲੇ ਤੇ, ਤੇ ਉਵੇਂ ਦਾ ਬਣਿਆ ਹੋਇਆ। ਇਹ ਪਿਓਰ ਵਾਲੀ ਵੈਲਵਟ ਹੈ ਜੀ। ਇਹ ਜਿਹੜੀ ਪਿਓਰ ਵਾਲੀ ਵੈਲਵਟ ਹੋਊਗੀ ਜੀ, ਇਹ ਪੱਚੀ ਸੌ ਦਾ ਆਲ ਓਵਰ ਸੂਟ ਪਏਗਾ ਤੁਹਾਨੂੰ। ਤੇ ਜੇ ਤੁਸੀਂ ਨਾਰਮਲ ਵੈਲਵਟ ਲਾਉਂਗੇ ਜੀ, ਉਹ ਤੁਹਾਨੂੰ ਬਾਰਾਂ ਤੇਰਾਂ ਸੌ ਦੇ ਵਿੱਚ ਪੈ ਜਾਏਗਾ। ਦੇਖੋ, ਇਹ ਪਿਓਰ ਵਾਲੀ ਵੈਲਵਟ ਤੇ ਆਪਾਂ ਨੇ ਕੰਮ ਕੀਤਾ। ਇਹਦਾ ਇਸ ਤਰ੍ਹਾਂ ਵੀ ਨੈਕ ਬਣਿਆ ਹੋਇਆ, ਜਿਹੜਾ ਜਿਹੜਾ ਮੇਰੇ ਸੂਟ ਬਣਿਆ ਹੋਇਆ ਜੀ ਉਹੀ ਡਿਜ਼ਾਈਨ ਬਣਿਆ ਇਹ। ਥੋੜਾ ਇਗਨੋਰ ਕਰਿਓ ਜੀ, ਇਹਦੇ ਵਿੱਚ ਵਲ ਪਏ ਪਏ ਨੇ, ਕੀ ਕਰੀਏ। ਤੇ ਇਸ ਤਰ੍ਹਾਂ ਇਹਦੇ ਸੈਂਟਰ ਪੈਨਲ ਬਣੇ ਨੇ। ਇਹਦਾ ਨਾ ਆਪਾਂ ਨੇ ਹੈਂਡ ਤੇ ਆਰੀ ਦਾ ਕੰਮ ਹੈ ਜਿਹੜਾ ਮਿਕਸ ਕੀਤਾ ਹੋਇਆ। ਇਹਦੇ ਵਿੱਚ ਹੈਂਡ ਦਾ ਵੀ ਟੱਚ ਹੈਗਾ, ਉਨਾ ਹੀ ਕੰਮ ਹੈਂਡ ਦਾ ਹੋਇਆ ਹੋਇਆ ਜੀ ਤੇ ਉਨਾ ਹੀ ਕੰਮ ਆਰੀ ਦਾ ਹੋਇਆ ਹੋਇਆ। ਦੇਖੋ ਜੀ, ਇਸ ਤਰ੍ਹਾਂ ਤੁਹਾਨੂੰ ਇਹ ਬਾਂਹ ਤੇ ਕੰਮ ਮਿਲੂਗਾ ਜੀ। ਇਸ ਤਰ੍ਹਾਂ ਇਹਦੇ ਤੁਹਾਨੂੰ ਸਲਵਾਰ ਦੇ ਪੌਂਚੇ ਤੇ ਵੀ ਕੰਮ ਮਿਲੂਗਾ। ਤੁਸੀਂ ਦੇਖਿਆ ਹੋਣਾ ਮੇਰਾ ਜਿਹੜਾ ਬਾਇੰਗ ਸੂਟ ਬਣਿਆ ਹੋਇਆ ਵੈਲਵਟ ਦਾ, ਸੇਮ ਉਵੇਂ ਦਾ ਸੂਟ ਹੈ ਜੀ ਇਹ। ਦੇਖੋ, ਇਹਦਾ ਕਲਰ ਹੈਗਾ ਜੀ ਇਸ ਤਰ੍ਹਾਂ ਦਾ ਪਰਪਲ ਜਿਹਾ ਕਲਰ ਹੈ। ਕਹਿਣਾ ਪਤਾ ਕੀ ਹੋ ਜਾਂਦਾ ਇੱਥੇ, ਜਿਵੇਂ ਹੁਣ ਕਸਟਮਰ ਵੱਲੋਂ ਨਾਰਮਲ ਫੈਬਰਿਕ ਸਿਲੈਕਟ ਕੀਤੀ ਗਈ ਸੀ, ਪਰ ਇਹਦੇ ਵਿੱਚ ਦਿੱਕਤ ਕੀ ਆਉਂਦੀ ਹੈ ਜੀ, ਜਿਹੜੇ ਵਧੀਆ ਕਲਰ ਹੁੰਦੇ ਨੇ ਹਨਾ, ਕਲਰ ਚਾਰਟ ਸੋਹਣੇ ਨੇ, ਉਹਨਾਂ ਦੇ ਵਿੱਚ ਕਲਰ ਨਹੀਂ ਆਉਂਦਾ ਜਿਹੜਾ ਲਾਈਟ ਵਧੀਆ ਸਰਦਾਰੀ ਲੁੱਕ ਦਾ ਕਲਰ ਹੋ। ਇਹ ਕਲਰ ਅਸੀਂ ਇਸ ਕਰਕੇ ਇਹਨਾਂ ਦਾ ਕਸਟਮਰ ਦਾ ਸੂਟ ਐਮਰਜੈਂਸੀ ਕਰਾਇਆ, ਲੇਟ ਹੋ ਗਿਆ। ਇਹ ਕਲਰ ਵਧੀਆ ਵਾਲੀ ਸਾਨੂੰ ਵੈਲਵਟ ਦੇ ਵਿੱਚ ਹੀ ਲੈਣਾ ਪਿਆ, ਕੁਦਰਤੀ ਆ ਗਿਆ ਇਹ, ਕਈ ਵਾਰ ਨਹੀਂ ਵੀ ਮਿਲਦਾ ਹੁੰਦਾ ਹਨਾ। ਤਾਂ ਕਰਕੇ ਤੁਸੀਂ ਇਹ ਨਾ ਕਿਹਾ ਕਰੋ ਵੀ ਤੁਸੀਂ ਰੇਟ ਦਾ ਫਰਕ ਪਤਾ, ਸਾਨੂੰ ਕਲਰ ਚੁਆਇਸ ਦੇ ਵਿੱਚ ਨਾ ਤੁਹਾਡੀ ਚੁਆਇਸ ਹੁੰਦੀ ਹੈ ਜਿਹੜੀ, ਉਹਦੇ ਵਿੱਚ ਫਰਕ ਪੈ ਜਾਂਦਾ, ਹੋਰ ਕੋਈ ਚੱਕਰ ਨਹੀਂ। ਹੁਣ ਇਹ ਕਲਰ, ਇਹ ਵੈਲਵਟ ਹੈ, ਇਹਨਾਂ ਨੇ ਆਪਾਂ ਨੂੰ ਕਸਟਮਰ ਨੇ ਨਾਰਮਲ ਵੈਲਵਟ ਦਾ ਸੂਟ ਬੁੱਕ ਕੀਤਾ ਸੀ ਨਾ, ਜਦੋਂ ਇਹਨਾਂ ਦਾ ਇਹ ਸੇਮ ਕਲਰ ਨਾ ਮਿਲਿਆ ਤਾਂ ਸਾਨੂੰ ਇਹ ਇਸ ਕਲਰ ਦੇ ਵਧੀਆ ਵਾਲੀ ਵੈਲਵਟ ਤੇ ਕਰਾਉਣਾ ਪਿਆ।
ਚਲੋ ਜੀ, ਲਓ ਜੀ ਸਕਰੀਨਸ਼ਾਟ ਤੁਸੀਂ, ਜੋ ਵੀ ਤੁਹਾਨੂੰ ਸੂਟ ਪਸੰਦ ਹੈ ਤੁਸੀਂ ਮੈਸੇਜ ਕਰਕੇ ਬੁੱਕ ਕਰ ਸਕਦੇ ਹੋ। ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ ਫਰੋਜੀ ਕਲਰ ਸਿਲਕ ਪਸ਼ਮੀਨੇ ਤੇ। ਤੇ ਪਲੀਜ਼ ਰਿਕੁਐਸਟ ਹੈ, ਹੁਣ ਇਹ ਫਰੋਜੀ ਕਲਰ ਤੁਹਾਨੂੰ ਨਹੀਂ ਮਿਲਣਾ, ਇਹ ਬੁੱਕ ਹੋਇਆ ਹੋਇਆ ਸੀਗਾ ਆਪਣਾ। ਤੇ ਇਹ ਤੇ ਆਪਾਂ ਨੇ ਬਲੈਕ ਦੇ ਨਾਲ ਇਸ ਤਰ੍ਹਾਂ ਬੇਲ ਪਾਈ ਹੈ, ਮਸ਼ੀਨ ਵਰਕ ਹੋਇਆ ਹੈ ਇਹਦੇ ਉੱਪਰ ਤੇ ਬਲੈਕ ਦੀਆਂ ਇਹਦੇ ਵਿੱਚ ਬੂਟੀਆਂ ਨੇ। ਇਹ ਜਿਹੜੀ ਇਹ ਚੀਜ਼ ਬਣੀ ਹੋਈ ਹੈ ਜੀ, ਇਹ ਆਪਾਂ ਨੇ ਜਰੀ ਦਾ ਕੰਮ ਕੀਤਾ, ਸਿਲਕ ਪਸ਼ਮੀਨੇ ਤੇ ਬਣਿਆ ਹੋਇਆ ਇਹ। ਤੇ ਬਾਕੀ ਹੋਰ ਕਲਰ ਦੇ ਤੁਸੀਂ ਜਿਹੜੀਆਂ ਵੀ ਆਪਾਂ ਨੇ ਮੈਂ ਕੱਲ ਵਾਲੀ ਵੀਡੀਓ ਦੇ ਵਿੱਚ ਪਾਏ ਨੇ, ਉਹ ਕਲਰ ਤੁਹਾਨੂੰ ਮਿਲ ਜਾਣਗੇ। ਤੇ ਇਸ ਤਰ੍ਹਾਂ ਬਾਂਹ ਦੇ ਜਿਹੜੀ ਹੈਗੀ ਆ ਆਪਾਂ ਨੇ ਬੇਲ ਬਣਾਈ ਹੋਈ ਹੈ ਜੀ। ਇੱਥੇ ਸਲਵਾਰ ਤੇ ਬੇਲ ਨਹੀਂ ਬਣੀ ਹੋਈ, ਜੇ ਤੁਸੀਂ ਨੇ ਸਲਵਾਰ ਤੇ ਬਣਵਾਉਣੀ ਹੈ ਤਾਂ ਤੁਸੀਂ ਬਣਵਾ ਸਕਦੇ ਹੋ। ਦੇਖੋ ਜੀ, ਸਿਲਕ ਪਸ਼ਮੀਨੇ ਦਾ ਇਹ ਫਰੋਜੀ ਕਲਰ ਹੈ। ਪਹਿਲਾਂ ਆਏ ਹੋਏ ਸੀ ਕਲਰ, ਉਹ ਦੀਦੀ ਦੇ ਉਹਨਾਂ ਚੋਂ ਬੁੱਕ ਹੋਏ ਹੋਏ ਨੇ ਜੀ ਸੂਟ, ਤੇ ਹੁਣ ਵਾਲਿਆਂ 'ਚ ਤਾਂ ਇਹ ਕਲਰ ਨਹੀਂ ਆਇਆ ਹੀ ਨਹੀਂ ਹੈਗਾ। ਇਸ ਤੋਂ ਬਾਅਦ ਮੈਂ ਬਾਕੀ ਤੁਹਾਨੂੰ ਸਿਲਕ ਪਸ਼ਮੀਨੇ ਦੇ ਕਲਰ ਕੁਛ ਕੁ ਜਿਹੜੇ ਨਿਊ ਆਏ ਸੀ ਜੀ, ਉਹ ਰਾਤ ਵਾਲੇ ਬਲੌਗ ਦੇ ਵਿੱਚ ਪਾਏ ਹੋਏ ਨੇ ਜੀ। ਤੇ ਬਾਕੀ ਤੁਹਾਨੂੰ ਮੈਂ ਦਿਖਾ ਦਿੰਦੀ ਹਾਂ ਇੱਕ ਵਾਰ ਇਸ ਟਾਈਮ ਜਿਹੜੇ ਵੀ ਮੇਰੇ ਕੋਲ ਅਵੇਲੇਬਲ ਨੇ ਸਿਲਕ ਪਸ਼ਮੀਨੇ ਦੇ ਕਲਰ। ਦੇਖੋ ਜੀ, ਇੱਕ ਤੁਹਾਨੂੰ ਇਹ ਮਸਟਰਡ ਕਲਰ ਮਿਲੇਗਾ ਤੇ ਇੱਕ ਮਿਲੇਗਾ ਜੀ ਇਹ ਵਾਲਾ ਤੁਹਾਨੂੰ ਰਾਣੀ ਤੇ ਪਰਪਲ ਕਲਰ ਦਾ। ਤੇ ਇੱਕ ਮਿਲ ਜਾਏਗਾ ਜੀ ਤੁਹਾਨੂੰ ਇਹ ਵਾਲਾ ਨੇਵੀ ਬਲੂ ਕਲਰ। ਦੇਖੋ ਜੀ, ਇਹ ਵਾਲਾ ਮਿਲੇਗਾ। ਇਸ ਤੋਂ ਬਾਅਦ ਤੁਹਾਨੂੰ ਇੱਕ ਮਿਲ ਜਾਏਗਾ ਜੀ ਰਾਣੀ ਕਲਰ। ਦੇਖੋ ਜੀ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਇੱਕ ਮਿਲੂਗਾ ਜੀ ਇਹ ਵਾਲਾ ਕਲਰ। ਪੰਜ ਛੇ ਸੂਟ ਆਪਾਂ ਨੇ ਕੱਲ ਵਾਲੀ ਵੀਡੀਓ ਦੇ ਵਿੱਚ ਦਿਖਾਤੇ ਜੀ, ਪੰਜ ਛੇ ਅੱਜ ਵਾਲੀ ਦੇ, ਇਹਨਾਂ ਦੇ ਇਹੀ ਕਲਰ ਮਿਲਣਗੇ ਤੁਹਾਨੂੰ। ਇਹਨਾਂ ਕਲਰਾਂ ਦੇ ਵਿੱਚੋਂ ਤੁਸੀਂ ਜੋ ਵੀ ਸੂਟ ਸਿਲੈਕਟ ਕਰਨਾ ਤਾਂ ਤੁਸੀਂ ਕਰ ਸਕਦੇ ਹੋ ਸਿਲਕ ਪਸ਼ਮੀਨੇ ਦੇ। ਲਓ ਜੀ, ਇੱਕ ਆਪਾਂ ਤੁਹਾਨੂੰ ਸਿਲਕ ਪਸ਼ਮੀਨੇ ਤੇ ਹੋਰ ਕਲਰ ਤੇ ਸੂਟ ਬਣਿਆ ਦਿਖਾਉਨੇ ਆ। ਇਹ ਹੈਗਾ ਜੀ ਇਸ ਤਰ੍ਹਾਂ ਦਾ ਗਲੇ ਦਾ ਕੰਮ ਹੋਇਆ ਹੈ ਪਿੰਕ ਦਾ ਇਹਦੇ ਉੱਪਰ, ਤੇ ਇਸ ਤਰ੍ਹਾਂ ਇਹਦੇ ਉੱਪਰ ਬਣਿਆ ਹੋਇਆ। ਜੇ ਤੁਹਾਨੂੰ ਪਸੰਦ ਆ, ਇਹਦੇ ਗਲੇ ਤੇ ਘੇਰ ਦੇ ਬਾਂਹ ਤੇ ਕੰਮ ਹੋਇਆ ਹੋਇਆ ਜੀ। ਇਹਦੇ ਘੇਰ ਤੇ ਕੰਮ ਤੁਹਾਨੂੰ ਨਹੀਂ ਮਿਲੂਗਾ ਜੀ, ਇਹ ਵਾਲਾ ਕੰਮ ਹੋਇਆ ਹੋਇਆ ਜੀ ਬਾਂਹ ਦੇ ਉੱਪਰ। ਜੇ ਤੁਸੀਂ ਐਵੇਂ ਦੀ ਸੇਮ ਬੇਲ ਹਨਾ ਸਲਵਾਰ ਤੇ ਬਣਵਾਉਣੀ ਹੈ ਤਾਂ ਤੁਸੀਂ ਉਹ ਵੀ ਬਣਵਾ ਸਕਦੇ ਹੋ। ਜੇ ਤੁਸੀਂ ਐਦਾਂ ਹੀ ਲੈਣਾ ਤਾਂ ਤੁਸੀਂ ਐਦਾਂ ਵੀ ਸੂਟ ਲੈ ਸਕਦੇ ਹੋ। ਦੇਖੋ ਜੀ, ਇਸ ਤਰ੍ਹਾਂ ਆਪਾਂ ਨੇ ਇਹ ਇਹ ਮਸ਼ੀਨ ਦਾ ਕੰਮ ਹੋਇਆ ਹੈ ਇਹਦੇ ਉੱਪਰ, ਇਸ ਤਰ੍ਹਾਂ ਬਾਂਹ ਤੇ ਵੇਲ ਬਣੀ ਹੋਈ ਹੈ। ਇਹ ਵਾਲਾ ਹੈਗਾ ਜੀ ਕੱਲਾ ਗਲੇ ਦਾ ਡਿਜ਼ਾਈਨ ਬਣਿਆ ਹੋਇਆ, ਗਰਲਸ ਲੁੱਕ ਦਾ ਸੂਟ ਹੈ ਇਹ। ਤੇ ਇਹ ਸਰਦਈ ਜਿਹਾ ਕਲਰ ਹੈ, ਉਹ ਫਰੋਜੀ ਕਲਰ ਸੀ, ਇਹ ਸਰਦਈ ਕਲਰ ਹੈ। ਦੇਖੋ ਜੀ, ਜੋ ਵੀ ਸੂਟ ਤੁਹਾਨੂੰ ਪਸੰਦ ਹੈ, ਬਾਕੀ ਸਿਲਕ ਪਸ਼ਮੀਨੇ ਦੇ ਕਲਰ ਆਪਾਂ ਨੇ ਦਿਖਾ ਦਿੱਤੇ ਨੇ, ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਚਲੋ ਜੀ, ਮੈਂ ਤੁਹਾਨੂੰ ਪੰਜ ਛੇ ਸੂਟ ਦਿਖਾ ਦਿੱਤੇ ਨੇ, ਮੈਨੂੰ ਪੂਰੀ ਉਮੀਦ ਆ ਮੇਰੇ ਰੰਗ ਡਿਜ਼ਾਈਨ ਤੁਹਾਨੂੰ ਪਸੰਦ ਆਏ ਹੋਣਗੇ। ਤੇ ਜਿਹੜਾ ਹੈਗਾ ਜੀ ਆਪਣੇ ਕੋਲੇ ਖੀਨ ਖਾਬ ਦੇ ਵਿੱਚ ਵੱਡਾ ਪ੍ਰਿੰਟ, ਉਹ ਮੈਂ ਕੱਲ ਨੂੰ ਵੀਡੀਓ ਦੇ ਵਿੱਚ ਦਿਖਾਉਂਗੀ ਤੁਹਾਨੂੰ, ਆਪਣੀ ਵੀਡੀਓ ਜ਼ਿਆਦਾ ਲੰਬੀ ਹੋ ਜੂਗੀ। ਤੇ ਇਸ ਕਰਕੇ ਅੱਜ ਵਾਲੀ ਵੀਡੀਓ ਦੇ ਵਿੱਚੋਂ ਜੋ ਵੀ ਤੁਹਾਨੂੰ ਕਲਰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਜਲਦੀ ਜਲਦੀ ਆਪਣੇ ਸੂਟ ਬੁੱਕ ਕਰੋ ਜੀ। ਤੇ ਚਲੋ ਜੀ, ਮੈਨੂੰ ਕਰ ਦਿਓ ਜੀ ਵੀਡੀਓ ਨੂੰ ਅੱਗੇ ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਓ ਕਿਵੇਂ ਲੱਗੀ। ਮਿਲਦੇ ਆ ਅੱਜ ਵਾਲੀ ਵੀਡੀਓ the and ਇੱਥੇ ਹੀ, ਮਿਲਦੇ ਆ ਕੱਲ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।